ਵਾਲਾ 5000 ਦਾ ਜੱਫਾ ਲਾਉਂਦਾ ਹੋਇਆ ਤੇ ਹੈਰੀ ਟਿੱਬੇ ਨੂੰ ਲਾ ਜੱਫਾ। ਮਨਪ੍ਰੀਤ ਤੇ ਹਰਸ਼ ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ ਹੈ। ਆਹ ਮੁੰਡਾ ਕਹਿੰਦੇ ਕੈਨੇਡਾ ਦੇ ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਰੇਡਰ ਮੇਰੇ ਵੀਰੋ, ਦਿਉਰੇ ਪਿੰਡ ਵਾਲਾ ਰਵੀ। ਅੱਜ ਬੱਲ ਉਹਨਾਂ ਨੇ ਸਵਰਗੀ ਅਵਤਾਰ ਸਿੰਘ ਬਾਬਾ ਵੀ ਪੰਜ ਛੇ ਕੇਲਿਆਂ ਚ ਘੱਟੋ ਘੱਟ ਉਹ ਕੰਮ ਬਣੂ। ਲਓ।
ਇੱਕ ਪਾਸੇ ਸ਼ੈਲੀ ਮੇਰੇ ਵੀਰੋ ਤੇ ਦੂਜੇ ਪਾਸੇ ਪ੍ਰਭ ਬਾਠ, ਬੱਲੇ ਬੱਲੇ ਹੋ ਗਈ ਮਿੱਤਰੋ। ਹੋ ਨਹੀਂ ਰੀਸਾਂ, ਨੰਬਰ ਜਿਹੜਾ ਪ੍ਰਭ ਬਾਠ ਦੇ ਕਬਜ਼ੇ ਨੇ ਨੂੰ ਅੱਜ ਬੁਲਟਾਂ ਨਾਲ ਸਨਮਾਨ ਕਰਨਾ ਹੈ। ਆਓ ਕਹਿੰਦੇ ਮੇਰੇ ਵੀਰੋ, ਬਿਨੇ ਖੱਤਰੀ ਹਰਿਆਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਅੱਜ ਭੁਲੱਥ ਦੀ ਟੀਮ।
ਉਧਰ ਬੇਨਤੀ ਆ ਪ੍ਰਸ਼ਾਸਨ ਵੱਲੋਂ, ਜਿਹੜੇ ਆ ਦੋ ਭਰਾ ਟੈਂਕੀ ਦੇ ਉੱਪਰ ਬੈਠੇ, ਨੀਚੇ ਆ ਜਾਣ। ਬੇਨਤੀ ਆ ਕਿਉਂਕਿ ਕੋਈ ਖਤਰਾ ਹੋ ਸਕਦਾ, ਅਸੀਂ ਨਹੀਂ ਚਾਹੁੰਦੇ ਕਿ ਕੋਈ ਦੁਰਘਟਨਾ ਵਾਪਰ ਜਾਵੇ। ਮੱਲ ਭਰਾਵਾਂ ਦਾ ਇੱਕ ਵੱਡਾ ਸੁਪਨਾ ਮੇਰੇ ਵੀਰੋ ਕਿ ਕੱਪ ਸੁੱਖੀ ਸਾਂਦੀ ਹੋਵੇ। ਆਹ ਦੇਖੋ ਪਈ ਹੋਈ ਕਬੱਡੀ।
ਇਹ ਘੋੜਾ, ਪਰ ਦੂਜੇ ਪਾਸੇ ਕਹਿੰਦੇ ਯੋਧਾ ਆ ਕੇ ਸਾਹਮਣੇ ਕੌਡੀ।
ਉਹ ਸੰਧੂਆ ਧੰਨਵਾਦ ਆ, ਬੱਲ ਸਾਹਿਬ ਕਹਿੰਦੇ ਪਨਬੱਕ ਗਰੁੱਪ ਦੇ ਬਰਾੜ ਹੋਰਾਂ ਦਾ ਤੇ ਢਿੱਲੋਂ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਪਹਿਲਾ ਪ੍ਰਾਈਜ਼ ਸਪਾਂਸਰ ਕੀਤਾ ਹੈ। ਔਰ ਬੱਲ ਹੋਰਾਂ ਦੇ ਨਾਲ ਹਰਜੀਤ ਸੰਧੂ, ਨਾਲ ਸਨੀ ਗੁਰਾਇਆ, ਨਾਲ ਕਹਿੰਦੇ ਵੀ ਪਰਮਿੰਦਰ ਸੰਧੂ ਰੀ, ਹਰਮਿੰਦਰ ਸੰਧੂ ਰੀ, ਮੀਤ ਸੰਧੂ ਰੀ ਵਿਸ਼ੇਸ਼ ਤੌਰ ਤੇ ਮੇਰੇ ਵੀਰੋ ਸੱਜੀਆਂ ਖੱਬੀਆਂ ਬਾਹਾਂ ਪੁੱਜਿਆ। ਬਹੁਤ ਬਹੁਤ ਧੰਨਵਾਦ ਹੈ।
ਬੱਲੇ, ਨੰਬਰ ਜਿਹੜਾ ਰੇਡਰ ਦੇ ਪਰਲੇ ਪਾਸੇ ਸੰਗੋਦਲੇ ਵਾਲਾ ਯੋਧਾ ਮੇਰੇ ਵੀਰੋ ਲੱਗ ਗਿਆ, ਉਰਲੇ ਪਾਸੇ ਧੁਲੇਤੇ ਵਾਲਾ ਹੈਰੀ ਹੈ। ਹਰ ਇੱਕ ਜੱਫਾ 5000 ਦਾ। ਅੱਜ ਸੰਧੂਆ 3 ਕਰੋੜ ਦੇ ਲਾਗੇ ਇਹ ਕਬੱਡੀ ਕੱਪ ਦਾ ਬਜਟ ਪੁੱਜੂਗਾ, 3 ਕਰੋੜ ਦੇ ਲਾਗੇ, ਕਿਉਂਕਿ ਹੈ ਸਾਹਮਣੇ ਕਬੱਡੀ ਪਾਉਣ ਦੇ ਲਈ ਨੌਜਵਾਨ ਅੱਗੇ ਵੱਲ ਵਧਦਾ ਹੋਇਆ ਤੇ ਦੂਜੇ ਪਾਸੇ, ਇੱਕ ਪਾਸੇ ਕਹਿੰਦਾ ਖੀਰਾਬਾਦ ਦੀ ਧਰਤੀ ਦਾ ਦੋਨੇ ਭਰਾ ਮਾਂ ਖੇਡ ਕਬੱਡੀ ਦੇ ਵੱਡੇ ਮੱਲ ਹੈ, ਇੱਕ ਰੇਡਰ ਹੈ, ਇੱਕ।